ਆ ਲਓ ਅੰਕਲ ਜੀ, ਤਿੰਨ ਦਿਨ ਦੀ ਦਵਾਈ ਹੈ ਜੀ ਇਹ।
ਠੀਕ ਹੈ ਡਾਕਟਰ ਸਾਹਿਬ, ਠੀਕ ਹੋ ਜਾਵਾਂਗੇ ਜੀ?
ਬਿਲਕੁਲ ਠੀਕ ਹੋ ਜਾਓਗੇ, ਬੇਫਿਕਰ ਰਹੋ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਧੰਨਵਾਦ।
ਠੀਕ ਹੈ ਜੀ।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਆਓ ਜੀ ਬੈਠੋ। ਹਾਂਜੀ, ਕੀ ਤਕਲੀਫ ਆ ਜੀ?
ਡਾਕਟਰ ਸਾਹਿਬ, ਕੱਲ੍ਹ ਦਾ ਪੇਟ 'ਚ ਦਰਦ ਜਿਹਾ ਹੋਈ ਜਾਂਦਾ, ਨਾਲੇ ਬੱਤ ਜੇ ਆਈ ਜਾਂਦੇ ਨੇ।
ਅਹ ਮੈਨੂੰ ਪਹਿਲਾਂ ਐਂ ਦੱਸੋ, ਕੱਲ ਕੀ ਖਾਧਾ ਸੀ?
ਡਾਕਟਰ ਸਾਹਿਬ, ਯਾਦ ਕਰਕੇ ਦੱਸਦਾ ਜੀ।
ਹਾਂ ਚਲੋ ਕੋਈ ਨਹੀਂ, ਅੱਜ ਕੀ ਖਾਧਾ ਸੀਗਾ ਤੁਸੀਂ?
ਹਾਂ ਹਾਂ ਡਾਕਟਰ ਸਾਹਿਬ, ਕੱਲ੍ਹ ਪੂੜੀਆਂ ਖਾਧੀਆਂ ਸੀ।
ਹੁਣ ਤੁਹਾਡੀ ਪੂਰੀਆਂ ਖਾਣ ਵਾਲੀ ਉਮਰ ਨਹੀਂ। ਘਰੇ ਆਂਟੀ ਨੂੰ ਸਮਝਾਇਓ ਵੀ ਤਲੀਆਂ ਚੀਜ਼ਾਂ ਖਾਣੀਆਂ ਤੁਹਾਡੀ ਸਿਹਤ ਲਈ ਠੀਕ ਨਹੀਂ ਗੀਆਂ।
ਬੇਟਾ, ਜੇ ਆਂਟੀ ਹੁੰਦੀ ਤਾਂ ਜ਼ਰੂਰ ਖਿਆਲ ਰੱਖਦੀ।
ਉਹ ਘਰੇ ਕੋਈ ਤਾਂ ਹੋਊ, ਨੂੰਹ ਰਾਣੀ ਹੋਊਗੀ, ਉਹਨੂੰ ਸਮਝਾ ਦਿਓ।
ਕਿਹਾ ਸੀ ਨੂੰਹ ਰਾਣੀ ਨੂੰ ਇੱਕ ਵਾਰੀ ਡਾਕਟਰ ਸਾਹਿਬ, ਦਾਲ ਵਿੱਚ ਮਿਰਚ ਜ਼ਿਆਦਾ ਸੀ। ਮੈਂ ਕਿਹਾ, ਧੀਏ ਮਿਰਚ ਮਸਾਲੇ ਘੱਟ ਪਾਇਆ ਕਰ, ਮੇਰੀ ਸਿਹਤ ਲਈ ਹੁਣ ਠੀਕ ਨਹੀਂ। ਨੂੰਹ ਰਾਣੀ ਗੁੱਸੇ ਵਿੱਚ ਥਾਲੀ ਚੱਕ ਕੇ ਲੈ ਗਈ ਡਾਕਟਰ ਸਾਹਿਬ, ਨਾਲੇ ਕਹਿੰਦੀ ਬੁੜਾ ਨਖਰੇ ਕਰਦਾ। ਡਾਕਟਰ ਸਾਹਿਬ, ਉਸ ਦਿਨ ਮੈਂ ਸਾਰਾ ਦਿਨ ਭੁੱਖਾ ਰਿਹਾ ਸੀ। ਉਸ ਦਿਨ ਤੋਂ ਬਾਅਦ ਮੈਂ ਕਦੇ ਸਬਜ਼ੀ ਦਾਲ ਦੇਖੀ ਨਹੀਂ ਡਾਕਟਰ ਸਾਹਿਬ, ਨਾ ਮਿਰਚ ਮਸਾਲੇ ਦੇਖੇ ਆ, ਬਸ ਢਿੱਡ ਹੀ ਭਰੀ ਦਾ। ਡਾਕਟਰ ਸਾਹਿਬ, ਜੇ ਹੋ ਸਕੇ ਤਾਂ ਮੈਨੂੰ ਦਰਦ ਦੀ ਹੀ ਦਵਾਈ ਵੱਧ ਦੇ ਦਿਓ, ਮੈਨੂੰ ਦਰਦ ਦੀ ਦਵਾਈ ਵੱਧ ਦੇ ਦਿਓ ਡਾਕਟਰ ਸਾਹਿਬ।
ਉਹ ਕੋਈ ਨਹੀਂ, ਫਿਕਰ ਨਾ ਕਰੋ, ਆਹ ਦੋ ਤਿੰਨ ਦਿਨ ਦੀ ਦਵਾਈ ਆ, ਤੁਸੀਂ ਬਿਲਕੁਲ ਠੀਕ ਹੋ ਜਾਣਾ। ਸਮਾਂ ਕਿੰਨਾ ਮਾੜਾ ਆ ਗਿਆ, ਇੱਥੇ ਆ ਕੇ ਬਜ਼ੁਰਗ ਕਰਨ ਤਾਂ ਕੀ ਕਰਨ।